ਇਹ ਬੰਦਾ ਨਾ ਬਈ 12 ਗਲਤ ਬੋਲਦਾ, ਇਹਨੂੰ ਪਤਾ ਲੱਗ ਗਿਆ ਵੀ 11 ਆ ਗਿਆ ਨਾ, 12 ਇਹਨੇ ਮੂੰਹ 'ਚ ਹੀ ਬੋਲ ਗਈ, ਪਤਾ ਵੀ ਮੈਨੂੰ ਸਹੀ ਨਹੀਂ ਬੋਲਿਆ ਐਵੇਂ ਤੂੰ। ਹੈਂ?
ਕੋਈ ਪਟਾਕੇ ਕਿਉਂ ਨਹੀਂ ਜਾਂਦੇ?
ਪਟਾਕੇ ਪੁੱਤ ਕੱਲ੍ਹ ਨੂੰ ਚੱਲਣਗੇ, ਕੱਲ੍ਹ ਨੂੰ।
ਡੈਡੀ, ਆਈਸਕ੍ਰੀਮ ਖਾਣੀ ਆ।
ਤੇਰੀ ਸਾਲੇ ਕੁੱਤੇ ਦੀ। ਆ ਪਾ ਪਹਿਲਾਂ।
ਨਾ ਨਾ, ਉੱਪਰ ਕਰਨਾ।
ਲੈ।
ਕਿੰਨਾ ਸੋਤਾ ਤੇ ਵਾਲਾ। ਡੈਡੀ, ਤੂੰ ਉੱਥੇ ਬੈਠ, ਮੈਂ ਇੱਥੇ ਬੈਠ।
ਕਿਹੜੀ ਖਾਣੀ ਆ?
ਮੈਨੂੰ ਆਹ ਵਾਲੀ ਖਾਣੀ ਆ।
ਐ ਨਾ ਫੜ। ਅਸੀਂ ਚੱਲੇ ਆ ਵੀ ਅੱਜ ਰਹਿਮਤ ਨੂੰ ਰਾਵਣ ਦਿਖਾਉਣ। ਮੈਂ ਤੇ ਰਹਿਮਤ ਦੋਨੇ ਹੀ ਚੱਲੇ ਆ। ਕੱਲ੍ਹ ਨੂੰ ਤਾਂ ਭੀੜ ਬਹੁਤ ਹੋਣੀ ਆ, ਮੈਂ ਕਿਹਾ ਤੈਨੂੰ ਅੱਜ ਹੀ ਰਾਵਣ ਦਿਖਾ ਲਿਆਉਣਾ। ਕਿੱਦਣ ਦੀ ਕਰੀ ਜਾਂਦੀ ਆ ਵੀ, ਇਹਨੇ ਵੀਡੀਓ ਦੇਖ ਲਈ ਤੇ ਬਸ ਰੌਲਾ ਪਾਇਆ ਹੋਇਆ ਇਹਦਾ, ਮੈਨੂੰ ਦਿਖਾ ਕੇ ਲਿਆਓ, ਮੈਨੂੰ ਦਿਖਾ ਕੇ ਲਿਆਓ। ਮੈਂ ਕਿਹਾ ਚੱਲ ਆਪਾਂ ਅੱਜ ਹੀ ਚੱਲਦੇ ਹਾਂ ਨਾ, ਵੀ ਕੱਲ੍ਹ ਨੂੰ ਤਾਂ ਰਸ਼ ਬਹੁਤ ਹੋਊਗਾ ਉੱਥੇ।
ਡੈਡੀ, ਕੀੜੀ।
ਆਹ ਕੀੜੀ ਕਿੱਥੋਂ ਆ ਗਈ ਗੱਦੀ 'ਚ? ਇਹ ਕੁਛ ਰੱਖਿਆ ਹੋਊਗਾ ਤੂੰ, ਮਿੱਠਾ ਸਿੱਟਿਆ ਹੋਊ ਤੇਰਾ ਵਿੱਚ ਕੁਛ। ਉਹਦੇ ਉੱਤੇ ਹੀ ਫਿਰਦੀਆਂ ਕਿੰਨੀਆਂ ਉਹਦੇ। ਆਹ ਦੀ ਫਿਰਦੀਆਂ, ਆਹ ਦੇ, ਆਹ ਦੇ, ਆਹ ਦੇ। ਠੀਕ ਆ, ਰਹਿਣ ਦੇ ਖੋਲ੍ਹਣ ਨੂੰ ਪੁੱਤਰ।
ਅਰੇ। ਉੱਧਰ ਲੈ।
ਇਹ ਤਾਂ ਨਿਕਲ ਹੀ ਜਾਣੀ ਆ ਪੁੱਤ ਹੁਣ ਇਹ। ਪਤਾ ਨਹੀਂ ਕੀ ਡੁੱਲਿਆ ਹੋਊਗਾ ਇੱਥੇ।
ਕਿਵੇਂ ਨਿਕਲ ਜਾਣੀ ਆ? ਕਿਵੇਂ ਨਿਕਲੂਗੀ ਡੈਡੀ ਇਹ?
ਪਤਾ ਨਹੀਂ ਪੁੱਤ ਹੁਣ ਇਹ ਕਿਵੇਂ ਆ ਗਈਆਂ ਵਿੱਚ ਇਹਦੇ। ਤੂੰ ਨਾ, ਤੇਰਾ ਨਾ ਜਿਵੇਂ ਤੂੰ ਖਾ ਕੇ ਕੁਛ ਸਿੱਟ ਦਿੰਦੀ ਆ ਵਿੱਚ, ਹੈ ਨਾ, ਉਵੇਂ ਤਾਂ ਆ ਜਾਂਦੀਆਂ ਇਹ। ਮੈਂ ਤਾਂ ਹੀ ਤੈਨੂੰ ਕਹਿੰਦਾ ਪੁੱਤ, ਗੱਡੀ 'ਚ ਨਾ ਸਿੱਟਿਆ ਕਰ ਕੁਛ ਮਿੱਠਾ ਚੀਜ਼। ਸਾਨੂੰ ਮੁੱਲਾਂਪੁਰ ਵੀ ਸੇਮ ਹੀ ਪੈਂਦਾ, ਜਗਰਾਉਂ ਵੀ ਸੇਮ ਹੀ ਪੈਂਦਾ। ਜਗਰਾਉਂ ਆਏ ਥੋੜ੍ਹਾ ਜਿਹਾ ਇਲਾਕਾ ਭੀੜ ਭੜੱਕੇ ਵਾਲਾ, ਮੰਡੀ ਜਿੱਥੇ ਰਾਵਣ ਲੱਗਦਾ ਵਾ। ਤੇ ਮੁੱਲਾਂਪੁਰ ਇਸ ਵਾਰ ਲੱਗਿਆ ਵਾ ਪਰੇ ਰਕਬੇ ਵਾਲੀ ਮੰਡੀ ਦੇ ਵਿੱਚ। ਉਹ ਮੰਡੀ ਬਹੁਤ ਵੱਡੀ ਆ, ਨਾਲੇ ਏਰੀਆ ਖੁੱਲ੍ਹਾ ਵਾ, ਤਾਂ ਕਰਕੇ ਮੈਂ ਕਿਹਾ ਚੱਲ ਆਪਾਂ ਮੁੱਲਾਂਪੁਰ ਨੂੰ ਚੱਲਦੇ ਆਂ। ਅੜੀ, ਤੇਰੇ ਪੇਪਰ ਤਾਂ ਸਾਰੇ ਹੋ ਗਏ ਹਨਾ? ਕਿਵੇਂ ਹੋਏ ਆ ਸਾਰੇ ਪੇਪਰ ਤੇਰੇ? ਹੈਂ? ਵਧੀਆ ਹੋਏ ਆ? ਓਏ, ਪੇਪਰ ਵਧੀਆ ਹੋਏ ਆ ਸਾਰੇ? ਬੋਲ। ਰਿਜ਼ਲਟ ਆਏ ਤੇ ਪਤਾ ਲੱਗੂ। ਹਾਂ ਤਾਂ ਕਹਿਤਾ। ਰਿਜ਼ਲਟ ਆਏ ਤੇ ਪਤਾ ਲੱਗੂ ਕੀ ਬਣਿਆ ਹੈ ਪੇਪਰਾਂ 'ਚ, ਕੀ ਕਰਕੇ ਆਇਆ ਹੈ।
ਰਾਵਣ ਤੇ।
ਹਾਂ।
ਰਾਵਣ ਤੇ ਚੱਲ।
ਰਾਵਣ ਤੇ ਹੀ ਚੱਲੇ ਆ ਆਪਾਂ।
ਚੱਲ।
ਹੁਣ ਟਾਈਮ ਤਾਂ ਲੱਗੂ ਰਾਸਤੇ 'ਚ ਯਾਰ, ਜਹਾਜ਼ ਥੋੜ੍ਹਾ ਵੀ ਜਲਦੀ ਪਹੁੰਚ ਜਾਂਗੇ ਆਪਾਂ। ਟਾਈਮ ਤਾਂ ਲੱਗੇਗਾ ਨਾ। ਤੂੰ ਐਂ ਕਰ, 100 ਤੱਕ ਕਾਊਂਟ ਕਰ ਦੇ, ਆਪਾਂ ਜਾਨੂੰ ਪਹੁੰਚ ਜਾਣਾ।
1।
100 ਤੱਕ ਕਰਨਾ ਚੰਗਾ।
1, 2, 3, 4, 5, 6, 7, 8, 9, 10, 11, 12, 30, 40, 15, 16, 17, 18, 19, 20, 21, 22, 23, 24, 25, 26, 27, 28, 29, 29, 27, 24, 26, 7,
ਆ ਕੀ ਕਰ ਗਿਆ ਇਕੱਠਾ ਹੀ ਸਾਰਾ ਕੁਝ। ਇਹ ਬੰਦਾ ਨਾ ਬਈ 12 ਗਲਤ ਬੋਲਦਾ, ਇਹਨੂੰ ਪਤਾ ਲੱਗ ਗਿਆ ਵੀ 11 ਆ ਗਿਆ ਨਾ, 12 ਇਹਨੇ ਮੂੰਹ 'ਚ ਹੀ ਬੋਲ ਗਈ, ਪਤਾ ਵੀ ਮੈਨੂੰ ਸਹੀ ਨਹੀਂ ਬੋਲਿਆ ਐਵੇਂ ਤੂੰ। ਇਹ ਬੋਲਦੀ ਆ 12 12। ਬਹੁਤ ਚੁਸਤ ਆ ਇਹ ਝਾਟੋ ਜੀ, ਵਿੱਚੇ ਹੀ ਮੂੰਹ 'ਚ ਹੀ ਗੋਲ ਕਰ ਗਈ 12 ਨੂੰ, ਵੀ ਡੈਡੀ ਫੇਰ ਕਹੂਗਾ ਤੂੰ ਗਲਤ ਬੋਲਿਆ ਵਾ।
7, 4, 5, 6।
ਬਸ ਆਉਣ ਵਾਲੇ ਆ ਆਪਾਂ, ਪਹੁੰਚਣ ਵਾਲੇ ਆ ਬਸ। ਪਹਿਲਾਂ ਪੰਗੇ ਲੈ ਲੈਂਦੀ ਆ, ਛਤਰੀ ਖੋਲ ਕੇ ਬਹਿ ਗਈ ਗੱਡੀ 'ਚ, ਹੁਣ ਡੈਡੀ ਬੰਦ ਕਰ ਦੇ। ਖੋਲੀ ਕਾਹਦੇ ਛਤਰੀ? ਖੜ ਜਾ, ਕਰਦਾ ਬੰਦ, ਰੁਕ ਜਾ।
ਰਾਵਣ ਦੇ ਇੱਥੇ ਪੀਜ਼ਾ ਖਾਂਦੇ ਹੁੰਦੇ ਆ ਨਾ।
ਕਿੱਥੇ ਕਿਵੇਂ? ਆ ਪਤਾ ਤੈਨੂੰ ਸਾਰਾ ਕੁਝ, ਕਿੱਥੇ ਪੀਜ਼ਾ ਖਾਂਦੇ ਆ ਨਾ।
ਇੱਥੇ ਇੱਥੇ ਹੈਗਾ, ਇੱਥੇ ਹਾਂ।
ਹੋ ਦੇ ਖੜੇ ਰਾਵਣ ਹੁਣੀ, ਉਹ ਖੜੇ ਆ ਰਾਵਣ, ਮੇਘਨਾਥ, ਕੁੰਭਕਰਨ, ਰਹਿਮਤ ਦਿਸ ਪਏ?
ਦੱਸਦੀ ਆ।
ਕਿੱਥੇ ਦਿਸਦੇ ਆ?
ਓਏ,
ਉਹ ਦੇ ਉਧਰ ਉਧਰ, ਉਹ ਦੇ ਦਿਸ ਪਏ, ਉਹ ਦੇ ਖੜੇ, ਉਹ ਦੇ ਖੜੇ, ਦਿਸ ਪਏ, ਉਹ ਖੜੇ ਆ ਲੈ।
ਓਕੇ। ਮੈਂ ਕੁੱਤੇ ਵੀ ਖੜਾ ਸੀ ਮੈਂ ਦੇਖਿਆ।
ਨਹੀਂ ਨਹੀਂ, ਉੱਥੇ ਨਹੀਂ ਖੜਾ ਸੀਗਾ।
ਉੱਥੇ ਨਹੀਂ ਬਣਾਇਆ ਉਹਨਾਂ ਨੇ।
ਆ ਝੂਟੇ ਵਾਲੀਆਂ ਇਹ ਕੱਲ ਨੂੰ ਚਲਾਉਣਗੇ ਚੰਡੋਲਾਂ।
ਲੜੇ ਉਹਦੇ ਉਹ ਕੀ ਲਈ ਫਿਰਦਾ ਚਾਕੂ।
ਹੈਂ, ਉਹ ਦੇਖ ਲਾ, ਆਹ ਖੜੇ ਆ, ਕਰ ਲਾ ਦਰਸ਼ਨ ਇਹਨਾਂ ਦੇ।
ਚਾਕੂ। ਉਹਦੇ ਮੇਰੇ।
ਹੈਂ, ਦਿਸ ਪਏ? ਆਹ ਦੇਖ ਲਾ ਲੈ। ਕਿਉਂ
ਤੇ ਉਹ ਕਿਹੜਾ ਵਾਈਟ ਕਲਰ ਦਾ ਚਾ, ਉਹ ਵੀ ਚਾਕੂ ਲਈ ਫਿਰਦਾ, ਉਹ ਵੀ ਤੇ ਉਹ ਵੀ।
ਹੈ? ਚਾਕੂ ਕਿਰਪਾਨਾਂ ਉਹਨਾਂ ਕੋਲੇ, ਇਹ ਕਿਰਪਾਨਾਂ ਨੇ, ਚਾਕੂ ਨਹੀਂ ਹੈਗੇ।
ਉਹਦੇ ਮੇਲਾ।
ਹਾਂ, ਮੇਲਾ ਨਹੀਂ, ਚੰਡੋਲ ਆ ਇਹ ਝੂਟੇ ਵਾਲੀ।
ਆਪਾਂ ਇੱਥੇ ਬੈਠੇ ਰਹਾਂਗੇ।
ਚਲ ਆ, ਤੇਰੀ ਮੂਹਰੇ ਫੋਟੋ ਖਿੱਚਾਂ ਨੂੰ ਮੂਹਰੇ ਖੜਾ ਕੇ ਫੋਟੋ ਖਿੱਚਦੇ। ਚੱਲ ਤੇਰੀ, ਆ ਜਾ, ਰਾਵਣ ਦੇ ਦਰਸ਼ਨ ਕਰਾਵਾਂ ਤੈਨੂੰ ਅੱਜ। ਇੱਧਰ ਦੀ ਆ ਜਾ, ਚੱਲ ਉੱਤਰ ਜਾ।
ਆ ਜਾ, ਦੇਖ ਲੈ ਲੈ, ਆ ਜਾ ਕੋਲੇ ਆ ਜਾ। ਨਾਮ ਨਹੀਂ ਦੱਸੇ ਤੂੰ, ਨਾਮ ਕੀ ਕੀ ਆ ਇਹਨਾਂ ਦੇ? ਹੈ ਓਏ, ਨਾਮ ਨਹੀਂ ਦੱਸੇ ਰਹਿਮਤ, ਕੀ ਆ ਇਹਨਾਂ ਦੇ? ਨਾਂ ਤਾਂ ਦੱਸ ਦੇ ਓਏ, ਨਾਂ ਦੱਸ ਦੇ। ਹੈਂ?
ਕੋਈ ਪਟਾਕੇ ਕਿਉਂ ਨਹੀਂ ਪਾਉਂਦੇ?
ਪਟਾਕੇ ਪੁੱਤ ਕੱਲ੍ਹ ਨੂੰ ਚੱਲਣਗੇ, ਕੱਲ੍ਹ ਨੂੰ। ਕੱਲ੍ਹ ਨੂੰ ਪੈਣਗੇ ਪਟਾਕੇ ਇਹਦੇ 'ਚ। ਕੱਲ੍ਹ ਨੂੰ ਠਾਹ ਠਾਹ ਹੋਊ ਇਹਦੇ, ਦੇਖੀ ਤੂੰ। ਕੱਲ੍ਹ ਨੂੰ ਵੀ ਆ ਜਾਂਗੇ ਆਪਾਂ, ਠੀਕ ਆ? ਕੱਲ੍ਹ ਨੂੰ ਵੀ ਦਿਖਾ ਜਾਂਗੇ। ਦੇਖ ਲਾ, ਬਣਾਉਂਦੇ ਆ ਹਲੇ ਉਹ। ਦੇਖ ਲਿਆ? ਬਸ ਚੱਲੀਏ। ਹੂੰ।
ਡੈਡੀ, ਆਈਸਕ੍ਰੀਮ ਖਾਣੀ ਆ।
ਤੇਰੀ ਸਾਲੇ ਕੁੱਤੇ ਦੀ, ਆਈਸਕ੍ਰੀਮ ਖਾਣੀ? ਮੈਂ ਨੀ ਲੈ ਕੇ ਦਿੰਦੀ ਆਈਸਕ੍ਰੀਮ। ਗਲਾ ਅੱਗੇ ਖਰਾਬ ਆ ਤੇਰਾ। ਖੰਘ ਤਾਂ ਤੈਨੂੰ ਅੱਗੇ ਆਈ ਜਾਂਦੀ, ਖੰਘ ਅੱਗੇ ਆਈ ਜਾਂਦੀ ਹੈ। ਐ ਕੀ ਖੰਘ ਤਾਂ ਅੱਗੇ ਆ ਪੁੱਤ ਤੈਨੂੰ।
ਮੈਂ ਲਿਆ ਕੇ ਦੇ।
ਆ ਮੱਛਰ ਡਿੱਗਣ ਲੱਗ ਗਿਆ, ਦੇ ਲੈ ਉਹ ਇੱਥੇ।
ਡੈਡੀ, ਹੋਰ।
ਹਾਂ, ਉਹ ਖਾਲੀ ਆ ਉਹ ਤਾਂ ਹਲੇ।
ਹੈਗੇ ਆ।
ਨਹੀਂ ਹੈਗੀ ਪੁੱਤ, ਖਾਲੀ ਆ ਉਹ।
ਨਹੀਂ।
ਉਹ ਤਾਂ ਹਲੇ ਬਣਾਉਣਗੇ ਆਈਸਕ੍ਰੀਮ, ਅੱਜ ਰਾਤ ਨੂੰ ਬਣਾਉਣਗੇ, ਕੱਲ੍ਹ ਨੂੰ ਦੇਣਗੇ।
ਨਾ।
ਸੱਚੀ?
ਨਾ।
ਝੂਠ ਨਹੀਂ ਬੋਲਦਾ।
ਨਾ।
ਕੱਲ੍ਹ ਨੂੰ ਦੇਣਗੇ, ਅੱਜ ਬਣਾਉਣਗੇ ਉਹ। ਜਾਂ ਪੁੱਛ ਲਾ ਆਪੇ ਜਾ ਕੇ ਫਿਰ, ਮੈਨੂੰ ਨਾ ਕਹਿ। ਆ ਜੀ ਜਿਹੇ ਬੜੇ ਆਈ ਜਾਂਦੇ ਆ ਓਏ। ਲੈ ਸੁਸਰੀ ਸੁਸਰੀ ਉੱਡ ਉੱਡ ਪਈ ਜਾਂਦੀ ਆ ਆਪਣੇ ਉੱਤੇ ਤਾਂ।
ਮੱਛਰ ਮੇਰੇ ਬਾਹਰ ਆ ਜਾਂਦਾ।
ਹੈਂ?
ਲਾਣਾ ਆ।
ਕੀ?
ਲਾਣਾ ਵਾ।
ਕੀ ਲੈਣਾ ਵਾ?
ਆਈਸਕ੍ਰੀਮ।
ਹੈ ਹੀ ਨਹੀਂ ਯਾਰ ਆਈਸਕ੍ਰੀਮ ਉਹਦੇ ਵਿੱਚ, ਖਾਲੀ ਆ।
ਉਹ ਤੇ ਨਹੀਂ।
ਖਾਲੀ ਆ। ਆਹ ਤਾਂ ਬੰਦੇ ਦੀ ਗਲਤ ਗੱਲ ਆ ਯਾਰ ਇਹਦੀ। ਹਰੇਕ ਗੱਲ ਨੂੰ ਦੇਖ ਕੇ ਜਿੱਦ ਕਰਨ ਲੱਗ ਗਿਆ। ਹੁਣ ਆਈਸਕ੍ਰੀਮ ਖਾਣੀ, ਆਈਸਕ੍ਰੀਮ ਹੈਗੀ ਆ ਖਾਲੀ। ਤੈਨੂੰ ਕਿੱਥੋਂ ਲੈ ਕੇ ਦੇ ਦਾਂ ਮੈਂ ਆਈਸਕ੍ਰੀਮ?
ਹਾਂ ਤੇ।
ਹੈ ਨਹੀਂ ਆ। ਚੰਡੋਲ ਤੇ ਬਹਿ ਜਾ, ਭੱਜ ਲੈ। ਉਹ ਚੰਡੋਲ ਤੇ ਬਹਿ ਜਾ।
ਮੈਨੂੰ ਲਿਆ ਕੇ ਦੇ ਹੁਣੇ।
ਕੀ?
ਲਿਆ ਕੇ ਦੇ ਹੁਣੇ।
ਕੀ ਲਿਆ ਕੇ ਦੇਵਾਂ?
ਮੈਨੂੰ ਉੱਥੇ ਬਹਿਣਾ।
ਉਹ ਨਹੀਂ ਚੱਲੇ ਗੁਰੂ ਹਲੇ ਉਹ।
ਉਹ ਤੇ ਬਹਿਣਾ, ਉਹ ਤੇ ਨਹੀਂ।
ਓਏ ਉਹ ਤਾਂ ਖਾਲੀ ਆ, ਉਹ ਚ ਕਿਵੇਂ ਬਹਿ ਜਾਏਗਾ ਤੂੰ ਹੁਣ?
ਉਹ ਤੇ ਨਹੀਂ, ਵੱਡੇ ਤੇ ਨਹੀਂ, ਛੋਟੇ ਚ, ਗ੍ਰੀਨ ਚ।
ਉਹ ਤਾਂ ਟੰਗਣਗੇ ਉਹ ਤਾਂ ਉਹਨਾਂ ਨੂੰ। ਤੈਨੂੰ ਨਾਲ ਹੀ ਉੱਪਰ ਲੈ ਆਣਾ ਉਹਨਾਂ ਨੇ, ਦੇਖ ਲੈ ਫਿਰ ਉਹਦੇ ਵਿੱਚ ਪਾ ਕੇ ਤੈਨੂੰ। ਫਿਰ ਮੈਂ ਕਿੱਥੇ ਲੱਭੂੰਗਾ ਰਹਿਮਤ ਨੂੰ? ਹੂੰ, ਚੱਲ ਚੱਲੀਏ। ਬਾਹਰੋਂ ਦੇਖ ਲੈਣੇ ਕਿਤੋਂ ਆਈਸਕ੍ਰੀਮ, ਬਾਹਰੋਂ ਖਾ ਲੈਣੇ ਆ ਉੱਥੋਂ ਕਿਤੋਂ, ਠੀਕ ਆ? ਚੱਲ ਆ ਜਾ।
ਚੱਲ ਖਾ ਕੇ ਆਈਏ।
ਹੈਂ?
ਖਾ ਕੇ ਆਈਏ।
ਚੱਲ ਖੋਲ ਬਾਰੀ, ਬੈਠ ਵਿੱਚ ਚੱਲ।
ਉਹ ਤਾਂ ਦੇ ਲੈ।
ਉਹ ਤਾਂ ਖੜ ਗਏ ਉੱਥੇ ਹੀ, ਚੱਲ। ਚੱਲ।
ਡੈਡੀ, ਮੈਂ ਉਤਰਨਾ ਨਾਮ ਭੁੱਲ ਗਿਆ। ਮੇਘਨਾਥ।
ਕੀ?
ਮੇਘਨਾਥ।
ਅੱਛਾ ਤੇ ਹਾਂ, ਹੋਰ ਇੱਕ?
ਕੁੰਭਕਰਨ।
ਤੇ ਹੈਗਾ ਰਾਵਣ।
ਹਾਂ, ਲੈ ਵੀ ਤਿੰਨੇ ਨਾਮ ਯਾਦ ਹੋ ਗਏ ਇਹਨੂੰ ਹੁਣ। ਮੰਡੀ 'ਚ ਲੱਗਿਆ ਰਾਵਣ ਰਕਬੇ ਵਾਲੀ 'ਚ। ਸੁਸਰੀ ਬਹੁਤ ਡਿੱਗੀ ਜਾਂਦੀ ਆ। ਸੁਸਰੀ ਭਰੇ ਪਏ ਕੱਪੜੇ ਭਰ ਗਏ ਸਾਡੇ ਤਾਂ, ਗੱਡੀ ਵੀ ਉੱਤੋਂ ਭਰ ਗਈ। ਸੁਸਰੀ ਬਹੁਤ ਆ ਰਹਿਮਤ ਨਾ ਬਾਹਰ ਤਾਂ। ਇਹਦੇ ਕੱਪੜੇ ਆ ਲੈ ਮੇਰੇ ਆ ਗਰਦਨ ਤੇ ਫਿਰਦੀ ਆ। ਆ ਦੇਖ ਲੈ, ਲਿਆ ਦੇ। ਹੂੰ ਹੂੰ ਆਰੇ ਫਿਰਦੀ ਸੀਟ ਤੇ।
ਆਦੇ ਵਿੱਚ ਛੜੀ। ਕਿਮ ਹੂੰ
ਆਪਣੇ ਤਾਂ ਕੱਪੜੇ ਭਰ ਗਏ ਸਾਰੇ ਓਏ, ਆਪਣੇ ਤਾਂ ਕੱਪੜੇ ਭਰ ਗਏ ਸੁਸਰੀ ਨਾਲ। ਹੈ ਰਹਿਮਤ, ਸੁਸਰੀ ਨਾਲ ਕੱਪੜੇ ਭਰ ਗਏ।
ਹੂੰ ਤੇਰੇ ਤੇਰੇ ਸੁਸਰੀ।
ਓਏ ਹੋਏ, ਉਹ ਤਾਂ ਬੜੀ ਚੜੀ ਫਿਰਦੀ ਆ ਯਾਰ।
ਹੁਣ ਮੈਨੂੰ ਆਈਸਕ੍ਰੀਮ ਲਿਆ ਕੇ ਦੇ।
ਓਏ ਆਈਸਕ੍ਰੀਮ ਵੀ ਖਾਂਦੇ ਆ ਬਾਬਾ, ਇਹਦਾ ਮਗਰ ਹੀ ਪੈ ਜਾਂਦੇ ਆ ਇੱਕ ਚੀਜ਼ ਦੇ। ਬਾਹਲੀ ਭੈੜੀ ਆ, ਚੀਜ਼ ਨੂੰ ਭੁੱਲਦੀ ਨਹੀਂ। ਜਿੱਥੇ ਗਰਾਰੀ ਅੜ ਗਈ ਤਾਂ ਬਸ ਅੜ ਗਈ। ਆਈਸਕ੍ਰੀਮ ਖਾਣੀ ਆ ਤਾਂ ਖਾਣੀ ਆ।
ਡੈਡੀ ਡੈਡੀ
ਜੇ ਮੈਂ ਨਾ ਲੈ ਕੇ ਦੇਵਾਂ ਫੇਰ?
ਫਿਰ ਨਾ ਲੈ ਕੇ ਦੇ।
ਫਿਰ ਕੁਛ ਨਹੀਂ ਕਹਿੰਦਾ ਤੂੰ?
ਕਹੂੰਗਾ।
ਕੀ ਕਹੇਗਾ?
ਲੈ ਕੇ ਆਈ ਲੈਣੀ ਲੈਣੀ ਹੈ।
ਤੇਰਾ ਗਲਾ ਦੁਖਦਾ ਪੁੱਤ, ਰਹਿਣ ਦੇ ਖਾਣ ਨੂੰ ਮੈਂ ਕਹਿੰਦਾ।
ਨਹੀਂ ਨਹੀਂ ਨਹੀਂ, ਮੈਂ ਤੈਨੂੰ ਸਾਰੇ ਮੂੰਹ ਚ ਪਾ ਦੂੰਗੀ, ਸਾਰਾ ਤੇਰੇ ਮੂੰਹ ਚ ਪਾ ਦੂੰਗੀ ਆਈਸਕ੍ਰੀਮ ਵਾਲਾ।
ਅੱਛਾ ਅੱਛਾ, ਮੈਨੂੰ
ਮਿੱਟੀ ਵੀ ਤੇਰੇ ਮੂੰਹ ਚ ਪਾ ਦੂੰਗੀ।
ਅੱਛਾ ਐਡੇ ਜੋਗੀ ਹੈਗੀ ਆ ਤੂੰ?
ਹਾਂ,
ਇੰਨੀ ਜਾਨ ਹੈਗੀ ਆ ਤੇਰੇ 'ਚ ਵੀ ਤੂੰ ਡੈਡੀ ਨੂੰ ਸਾਰੇ ਨੂੰ ਖਾ ਜਾਏਗੀ?
ਨਹੀਂ ਆ।
ਹੂੰ ਚੱਲ ਫਿਰ ਦੇਖਦੇ ਆ, ਕੋਈ ਨਹੀਂ ਖਾਂਦੀ ਆ ਕਿ ਨਹੀਂ ਖਾਂਦੀ ਤੂੰ। ਮੈਂ ਨਹੀਂ ਦਵਾਉਂਦਾ ਤੈਨੂੰ ਆਈਸਕ੍ਰੀਮ ਅੱਜ।
ਮੈਂ ਮੈਨੂੰ ਇੱਕ ਥੱਪੜ ਮਾਰ ਦੂੰਗੀ ਨਾ,
ਆਏ ਥੱਪੜ ਮਾਰੇਂਗੀ ਡੈਡੀ ਦੇ ਤੂੰ ਫੇਰ?
ਜਿੱਧਰ ਜੇ ਥੱਪੜ ਮਾਰੂੰਗੀ ਨਾ, ਸਾਰੇ ਆਈਸਕ੍ਰੀਮ ਤੂੰ ਮੈਨੂੰ ਦੇ ਦੇਂਗੀ।
ਹੂੰ ਮੈਂ ਹੁਣ ਤੂੰ ਥੱਪੜ ਹੀ ਮਾਰ ਲੈ, ਮੈਂ ਨਹੀਂ ਤੇਰੇ ਕੁਛ ਦਵਾਉਣਾ ਹੈਗਾ। ਤੂੰ ਤਾਂ ਥੱਪੜ ਮਾਰਦੀ ਆ, ਮੈਂ ਨਹੀਂ ਦਵਾਉਣਾ ਹੁਣ ਤੈਨੂੰ ਕੁਛ। ਕੀ ਦੱਸੂਗੀ ਮੰਮਾ ਨੂੰ?
ਮੇਰੇ ਡੈਡੀ ਮੈਨੂੰ ਕੁਛ ਲਿਆ ਕੇ ਨਹੀਂ ਦੇ।
ਨਾ ਦੱਸਦੀ, ਮੰਮਾ ਨੇ ਕਿਹਾ ਵੀ ਕੁਛ ਨਹੀਂ ਲੈ ਕੇ ਦੇਣਾ ਇਹਨੂੰ। ਦੱਸਦੀ ਤੂੰ, ਮੰਮਾ ਨੇ ਕਿਹਾ ਮੈਨੂੰ ਵੀ ਇਹਨੂੰ ਕੁਛ ਨਹੀਂ ਲੈ ਕੇ ਦੇਣਾ ਖਾਣ ਨੂੰ। ਇਹਨੂੰ
ਜੇ ਨਾ ਲਿਆ ਕੇ ਦਿੱਤਾ ਨਾ, ਮੈਂ ਪੀਜ਼ਾ ਤੇਰੇ ਸਾਰੇ ਮੂੰਹ ਚ ਪਾ ਦੇਣਾ ਪੀਜ਼ਾ।
ਪੀਜ਼ਾ ਪੂਜਾ ਜੋ ਮਰਜ਼ੀ ਕਰੀਏ, ਜੋ ਮਰਜ਼ੀ ਬੋਲੀਏ, ਮੈਂ ਤੈਨੂੰ ਕੁਛ ਨਹੀਂ ਲੈ ਕੇ ਦੇਣਾ, ਕੁਛ ਵੀ ਨਹੀਂ।
ਡੈਡੀ ਦੇਖ ਜਾ
ਰੋਂਦੀ ਘਰੇ ਜਾਏਂਗੀ ਅੱਜ ਤੂੰ ਰੋਂਦੀ, ਜਿੰਨਾ ਮਰਜ਼ੀ ਰੋ ਲਾ, ਮੈਂ ਨਹੀਂ ਤੈਨੂੰ ਕੁਛ ਲੈ ਕੇ ਦੇਣਾ।
ਨਾ ਲਿਆ ਕੇ ਦੇ।
ਹਾਂ, ਤੂੰ ਤਾਂ ਪੁੱਠਾ ਬੋਲਦੀ ਆ। ਬੰਦਾ ਤਾਂ ਵੀ ਜਿੱਦ ਪੈ ਗਿਆ। ਹੁਣ ਸਾਨੂੰ ਜਾਣਾ ਪੈਣਾ ਮੈਕੜੀ ਦੇ। ਖਾਣੀ ਵੀ ਕਹਿੰਦੀ ਮੈਂ ਮੈਕੜੀ ਦੀ ਹੋਈ ਆ, ਉੱਥੋਂ ਹੀ ਖਾਣੀ ਆ। ਬੜਾ ਭੈੜਾ ਬੰਦਾ, ਮੈਂ ਤੈਨੂੰ ਨਾਲ ਲੈ ਕੇ ਨਹੀਂ ਆਇਆ ਕਰਨਾ ਅੱਗੇ ਤੋਂ, ਘਰੇ ਹੀ ਛੱਡ ਕੇ ਆਇਆ ਕਰੂ ਤੈਨੂੰ, ਠੀਕ ਆ?
ਮੈਕਡੀ ਤੇ ਗਿੱਜ ਗਈ ਇਹ। ਚੱਕਰ ਕੀ ਐ? ਦੇਖ ਮਾੜਾ ਜਿਹਾ।
ਡੈਡੀ, ਉਹ ਤਾਂ ਕਾਰ ਬੋਲਦੀ ਆ ਉਹ ਵਾਲੀ।
ਕਾਰ ਤਾਂ ਬੋਲਦੀ ਆ ਪੁੱਤ, ਕਾਰ ਦੂਜੀ ਬੋਲਦੀ ਆ ਪੁਲਿਸ ਵਾਲੀ।
ਡੈਡੀ, ਉਹ ਹਣਾ ਕੋ ਚੋਰ ਆ।
ਚੋਰ ਆ ਕੋਈ?
ਨਹੀਂ ਬੋਲਦੀ ਆ।
ਚੋਰ ਫੜ ਲਿਆ ਕੋਈ?
ਨਹੀਂ, ਬੜੇ ਵਾਲੀ ਆ ਜਿਹੜੀ ਬਲੈਕ ਜਿਹੀ ਆ, ਉਹ ਵਾਲੀ ਆ।
ਅੱਛਾ, ਉਹ ਬੋਲਦੀ ਆ।
ਬਲੈਕ ਤੇ ਉਹ ਬੰਦ ਨਹੀਂ ਆ, ਬੱਸ ਬੋਲਦੀ ਆ ਜਿਹੜੀ ਇੱਥੇ ਅੱਟੀ ਹੋਈ। ਮੇਰਾ ਤੇ ਉੱਤੇ ਖੜੀ ਉੱਤੇ ਉੱਚੀ ਹੋਈ ਆ। ਮੈਕਡੀ ਕਿੱਥੇ ਗਈ?
ਇਹ ਕਿੱਥੇ ਗਈ ਕੀ ਆ? ਉਹਦੇ ਗਾਂਹ ਵਾਂ ਹਲੇ। ਮੈਕੜੀ ਕਿੱਥੇ ਗਈ? ਉਹਦੇ ਗਾਂਹ ਹੋਣੀ ਆ ਪੁੱਤ ਹਲੇ ਤਾਂ।
ਉਹਦੇ ਮੈਨੂੰ ਦੇਖ ਪਈ।
ਦੇਖ ਵੀ ਆ ਟਰਾਲੀ ਤੋਂ ਗਾਂਹ
ਉੱਥੇ ਹੁੰਦਾ, ਮੈਂ ਉੱਥੇ ਬੈਠਾ ਬਾਹਰ ਬਾਬੂ ਬਾਹਰ ਅੱਛੇ ਬਾਬੂ।
ਆ। ਪਾ ਪਹਿਲਾਂ।
ਨਾ ਨਾ, ਉੱਪਰ ਕਰਨਾ।
ਲੈ, ਸਾਰਾ ਕੁਝ ਮੈਂ ਹੀ ਕਰਾਂ। ਦੂਜੀ ਕਿੱਥੇ ਆ?
ਉਹਦੇ ਦੂਜੀ, ਤੀਜੀ, ਚੌਥੀ, ਚੌਥੀ, ਪੰਜਵੀਂ, ਪੰਜਵੀਂ।
ਪਾ ਚੱਲ, ਸਿੱਧੀਆਂ ਪਾ ਪੁੱਤ, ਇਹਨੂੰ ਇੱਧਰ ਪਾ, ਗਲਤ ਪਾਉਣਾ, ਇੱਥੇ ਪਾ ਇਹਨੂੰ।
ਡੈਡੀ, ਰੁਕ ਜਾ।
ਹੂੰ
ਕਿੰਨਾ ਸੋਤਾ ਤੇ ਵਾਲਾ। ਡੈਡੀ, ਤੂੰ ਉੱਥੇ ਬੈਠ, ਮੈਂ ਇੱਥੇ ਬੈਠ।
ਯਾਰ ਬਹਿ ਜਾ ਉੱਥੇ।
ਤੇ ਤੂੰ ਉੱਥੇ ਬੈਠ, ਸੋਤੀ ਆ, ਮੈਂ ਇੱਥੇ ਵੱਡੀ ਕੇ ਬਹੂੰ।
ਆਪਾਂ ਫੜ ਕੇ ਗੱਡੀ 'ਚ ਜਾ ਵੜਨਾ, ਠੀਕ ਆ?
ਨਹੀਂ।
ਹਾਂ ਪੁੱਤ, ਇੱਥੇ ਨਹੀਂ ਬਹਿਣਾ ਆਪਾਂ। ਆਪਾਂ ਫੜ ਕੇ ਗੱਡੀ 'ਚ ਬਹਿ ਕੇ ਆਰਾਮ ਨਾਲ ਜਾਂਦੇ ਦਿਖਾ ਜਾਂਗੇ, ਠੀਕ ਆ? ਨਾਲੇ ਘਰੇ ਪਹੁੰਚ ਜਾਂਗੇ। ਓਕੇ। ਕਿਹੜੀ ਖਾਣੀ ਆ?
ਮੈਨੂੰ ਆਵਾਜ਼ ਆਈ ਆ।
ਐ ਨਾ ਫੜ, ਫਿਰ ਮੈਂ ਬਾਅਦ ਚੋਂ ਚੇਂਜ ਨਹੀਂ ਕਰਨੀ।
ਮੈਨੂੰ ਆਵਾਜ਼ ਆਈ ਆ।
ਇਹ ਵਾਲੀ ਖਾਣੀ? ਚਲੇ ਫੜ ਫਿਰ। ਚੀਅਰਸ। ਸਵਾਦ ਆ? ਥੋੜੀ ਜਿਹੀ ਖਾ ਕੇ ਫਿਰ ਬਾਅਦ ਚ ਮੈਨੂੰ ਚੇਂਜ ਕਰ ਲੈਂਦੀ ਆ। ਬਹੁਤ ਖਰਾਬ ਹੁੰਦਾ ਨੂੰ।
ਠੰਡੀ ਜੀ ਆ।
ਠੰਡੀ ਜੀ ਆ। ਮੇਰੀ ਤਾਂ ਗਰਮ ਆ। ਆ ਗਰਮ ਗਰਮ ਆ।
ਆਏ ਹੱਥ ਲਾ ਕੇ ਦੇਖ।
ਹੂੰ, ਚੱਲੀਏ ਆਪਾਂ, ਚੱਲੇ ਪਾਈਏ।
ਇਹ ਵੀ ਠੰਡੀ ਆ।
ਕਿਵੇਂ ਲੱਗੀ ਆ ਚੂਹੀ ਵਾਂਗੂ ਕੁਤਰ ਕੁਤਰ ਕਰਨ।
ਚੁੱਪ ਜਾ, ਮੈਂ ਡਾਕਟਰ ਹੁੰਦੀ ਆ। ਬੜਾ ਬੜਾ ਬੜਾ।
ਉਹ ਕਿਵੇਂ ਲੱਗੇ ਤੈਨੂੰ ਰਾਵਣ ਜਿਹੜੇ ਖੜੇ ਕੀਤੇ ਹੋਏ ਸੀਗੇ? ਹੈ,
ਬਹੁਤ ਸੋਹਣੇ।
ਕੱਲ ਨੂੰ ਦਿਲ ਅੱਗ ਲਾ ਦੇਣੀ ਆ ਉਹਨਾਂ ਨੂੰ।
ਹੂੰ।
ਕੱਲ ਨੂੰ ਅੱਗ ਲਾ ਦੇਣੀ ਆ ਉਹਨਾਂ ਨੂੰ, ਬਸ ਫੂਕ ਦੇਣੇ ਆ ਕੱਲ ਨੂੰ ਰਾਵਣ।
ਕਿਉਂ?
ਤਿੰਨਾਂ ਨੂੰ ਅੱਗ ਲਾਉਣੇ, ਪਟਾਕੇ ਚੱਲਣਗੇ ਠਾ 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 ਠਾ। ਤਿੰਨਾਂ ਦੇ ਪਟਾਕੇ ਚੱਲਣਗੇ ਕੱਲ ਨੂੰ ਠਾ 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 ਠਾ।
ਫਿਰ ਪਹਿਲਾਂ ਸਾੜਾ ਮੂੰਹ ਲੈਫਟ ਤੋਂ।
ਹੁਣ
ਕਿੱਥੇ ਆ ਗਏ ਆਪਾਂ ਹੁਣ?
ਖੜੇ।
ਕਿਹੜਾ ਪਿੰਡ ਆ ਤੇਰਾ?
ਸਿੱਧਵਾਂ ਖੁਰਦ ਵੀਰੇ।
ਸਿੱਧਵਾਂ ਖੁਰਦ ਵੀਰੇ। ਵੀਰਾ ਨਹੀਂ ਹੈਗਾ ਨਾਲ, ਇਕੱਲਾ ਸਿੱਧਵਾਂ ਖੁਰਦ ਆ। ਇਹ ਯਾਰ ਰਹਿਮਤ ਦਾ ਪਿੰਡ ਸਿੱਧਵਾਂ ਖੁਰਦ ਵੀਰੇ, ਹਨਾ? ਇਹਦਾ ਗੁੱਸੇ ਹੋ ਗਈ ਭਾਈ। ਗੁੱਸੇ ਕਾਹੇ ਹੋ ਗਿਆ ਤੂੰ? ਕਿਹੜੀ ਗੱਲੋਂ ਗੁੱਸੇ ਹੋ ਗਿਆ? ਮੈਂ ਕੀ ਕਿਹਾ ਬਾਈ ਯਾਰ? ਦੇਖ ਲੈ, ਮੈਂ ਤੈਨੂੰ ਆਈਸਕ੍ਰੀਮ ਵੀ ਦਵਾਈ ਆ, ਫਰਾਈਜ਼ ਵੀ ਦਵਾਈਆਂ ਨੇ, ਤੂੰ ਤਾਂ ਵੀ ਮੇਰੇ ਮਾਰੀ ਜਾਂਦਾ ਵਾ। ਦੱਸੀ ਫੇਰ ਗਾਂਹ ਤੋਂ ਨਾ। ਅੱਛਾ, ਕੱਲ ਨੂੰ ਮੈਂ ਕਿਹਾ ਸੀ ਤੈਨੂੰ ਕੱਲ ਨੂੰ ਲੈ ਕੇ ਆਊਂ ਰਾਵਣ ਦਿਖਾਉਣ, ਹਨਾ? ਹੁਣ ਮੈਂ ਲੈ ਕੇ ਨਹੀਂ ਆਉਣਾ ਤੈਨੂੰ, ਕਿਉਂਕਿ ਤੂੰ ਤਾਂ ਮੇਰੇ ਮਾਰਦੀ ਆ। ਮੈਂ ਨਹੀਂ ਲੈ ਕੇ ਆਉਣਾ ਕੱਲ ਨੂੰ, ਮੈਂ ਇਕੱਲਾ ਹੀ ਆਉਂਗਾ।